ਸਾਧ ਸੰਗਤ, ਮੈਂ ਛੋਟਾ ਜਿਹਾ ਮੈਸੇਜ ਦੇਣਾ ਚਾਹੁੰਦਾ ਸੰਗਤ ਨੂੰ ਕਿ ਇਹ ਮੇਰਾ ਬੇਟਾ 4 ਸਾਲਾਂ ਦਾ, ਕੁਝ ਸਮਾਂ ਪਹਿਲਾਂ, 2-4 ਮਹੀਨੇ ਪਹਿਲਾਂ ਇਹ ਬਿਮਾਰ ਬਹੁਤ ਹੋ ਗਿਆ ਸੀ, ਕਿਉਂਕਿ ਜਿਹੜੇ ਬੱਚੇ ਕੁਰਕੁਰੇ ਵਗੈਰਾ, ਪੈਕਟ ਵਗੈਰਾ ਤੇ ਫਾਸਟ ਫੂਡ ਵਗੈਰਾ ਖਾਂਦੇ ਨੇ, ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ। ਦੇਖੋ, 4 ਸਾਲਾਂ ਦਾ ਮੇਰਾ ਬੇਟਾ, ਜਿਹਦੀਆਂ ਕਿਡਨੀਆਂ ਦੇ ਵਿੱਚ ਪ੍ਰੋਬਲਮ ਆ ਗਈ, ਜਾਲੀ ਸਾਰੀ ਖਰਾਬ ਹੋ ਗਈ, ਸਾਰੇ ਸਰੀਰ 'ਚ ਪਾਣੀ ਭਰ ਗਿਆ। ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਬੱਚਾ ਮੇਰਾ ਰਾਜੀ ਹੈ, ਠੀਕ ਹੈ, ਚੜ੍ਹਦੀ ਕਲਾ ਦੇ ਵਿੱਚ ਹੈ। ਪਰ ਮੈਂ ਮੈਸੇਜ ਦੇਣਾ ਚਾਹੁੰਦਾ ਸੰਗਤ ਨੂੰ ਕਿ ਭਾਈ, ਆਪਣੇ ਬੱਚਿਆਂ ਨੂੰ ਇਹ ਪੈਕਟਾਂ ਵਾਲੀਆਂ ਚੀਜ਼ਾਂ, ਇਹ ਮੋਮੋਜ਼, ਬਰਗਰ, ਨਿਊਡਲ, ਇਹਨਾਂ ਤੋਂ ਦੂਰ ਰੱਖਿਆ ਕਰੋ। ਇਹ ਪੁੱਤਰ ਮਿੱਠੜੇ ਮੇਵੇ, ਇਹ ਜੱਗ ਦੇ ਵਿੱਚ ਪੁੱਤਰ ਜਿਹੜੇ ਨੇ ਨਾ, ਇਹ ਮਿੱਠੇ ਮੇਵੇ ਹੁੰਦੇ ਨੇ, ਵਾਰ-ਵਾਰ ਨਹੀਂ ਮਿਲਦੇ। ਇਸ ਵਾਸਤੇ ਬੱਚਿਆਂ ਦੀ ਕਦਰ ਆਪਾਂ ਆਪ ਕਰਨੀ ਹੈ ਤੇ ਇਹਨਾਂ ਮਾੜੀਆਂ ਚੀਜ਼ਾਂ ਤੋਂ ਬੱਚਿਆਂ ਨੂੰ